ਲਓ ਜੀ, ਆਪਣਾ ਬਰਫ਼ ਦਾ ਸਫ਼ਰ ਸਟਾਰਟ ਹੋ ਗਿਆ। ਆਪਾਂ ਰੋਹਤਾਂਗ ਪਾਸ ਚੱਲੇ ਆਂਗੇ ਮਨਾਲੀ ਨੂੰ, ਮਨਾਲੀ ਰੋਡ ਤੇ ਆਂਗੇ ਹੁਣ। ਇੱਥੋਂ ਚਾਰ ਪੰਜ ਘੰਟਿਆਂ ਦਾ ਰਸਤਾ ਤੇ ਬਰਫ਼ ਹੋ ਗਈ ਸਟਾਰਟ। ਤੁਸੀਂ ਵੇਖ ਸਕਦੇ ਹੋ ਵੀ ਕੋਠੇ ਜਿੰਨੀ ਜਿੰਨੀ ਉੱਚੀ ਆਲੇ ਦੁਆਲੇ ਬਰਫ਼। ਤੇ ਆਪਾਂ ਚੱਲੇ ਆਂਗੇ ਹੁਣ ਬੁਲਟ ਆਪਣੇ ਰੈਡੀ ਕਰਕੇ। ਇੱਥੋਂ ਆਪਾਂ ਲਾਸਟ ਢਾਬੇ ਜੇ ਤੋਂ ਖਾਣਾ ਖਾ ਲਿਆ ਰੈਸਟੋਰੈਂਟ ਤੋਂ। ਇਸ ਤੋਂ ਬਾਅਦ ਜੇ ਕੁਛ ਮਿਲਿਆ ਖਾਣ ਨੂੰ ਖਾਵਾਂਗੇ ਅੱਗੇ। ਬਾਕੀ ਇਹ ਕੀ ਕਰ ਰਿਹਾ? ਬਣਾਈ ਚੱਲ, ਬਣਾਈ ਚੱਲ, ਥੋੜਾ ਰਸਤਾ ਹੈਗਾ ਵਧੀਆ। ਖਰਾਬ ਰਸਤੇ ਇਹ ਸਾਹਮਣੇ ਨੇ।
ਪਹਿਲਾਂ
ਹੋ ਗਿਆ। ਇਹ ਨਾ ਪਹਾੜੀ ਗਿਰੀ ਹੋਈ ਆ, ਇਹ ਰਸਤਾ ਬੰਦ ਹੋਇਆ ਹੋਇਆ, ਪੱਥਰ ਪਏ ਨੇ ਤਾਂ ਹੀ ਰਸਤਾ ਜ਼ਿਆਦਾ ਖਰਾਬ ਆ। ਇਹ ਬੰਦ ਹੋ ਕੇ ਖੋਲ੍ਹਿਆ ਹੋਇਆ ਦੁਬਾਰਾ ਰਸਤਾ ਇਹ। ਆ ਪਿਛਲੇ ਦਿਨਾਂ ਦੇ ਵਿੱਚ ਇਹ ਬੰਦ ਹੋ ਗਿਆ ਸੀ ਰਸਤਾ। ਆ ਸਾਡੇ ਪੱਥਰ ਉੱਪਰੋਂ ਪਹਾੜ ਤੋਂ ਗਿਰੇ ਹੋਏ ਨੇ। ਦੇਖਦੇ ਆ ਬੁਲਟ ਕਿਵੇਂ ਲੰਘਦਾ ਗਾ। ਬਹੁਤ ਪਾਣੀ ਚੱਲ ਰਿਹਾ ਹੈਗਾ, ਦੇਖੋ ਨਦੀ ਵਾਂਗੂ, ਨਦੀ ਵਾਂਗੂ ਪਾਣੀ ਚੱਲ ਰਿਹਾ, ਨਦੀ ਵਾਂਗੂ।
ਉਹ ਕਵਰ ਨਾ ਮੰਗ ਲੈ ਕੇ ਬੁੱਸਾਂ ਦੇ ਕਿਤੇ ਜੇ ਸਾਨੂੰ ਆ ਰਿਹਾ ਉਹ।
ਉਹ ਕੱਢ ਲਾ ਮੈਂ ਸਿੱਧਾ ਰੋਡ ਹੋਣਾ।
ਵਧੀਆ ਰਹੇ ਪੈਸੇ ਬੂਟ ਕਵਰ ਪਾ ਲੈ।
ਹੋਰ ਆ ਦੇਖ ਲਓ ਕੀ ਕੁਛ ਕਰਨਾ ਪੈਂਦਾ। ਬਹੁਤ ਔਖੀ ਹੈ ਡਰਾਈਵਰੀ, ਔਖੀ ਹੈ ਡਰਾਈਵਰੀ ਹੈ ਟਰੱਕਾਂ ਦੀ।
ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਉਹ ਬੁਲਟਾਂ ਦੀ ਜਹਾਜ਼ਾਂ ਨਾਲੋਂ।
ਹਾਂ
ਪੱਥਰ ਡਿੱਗ ਰਹੇ ਬੜੇ ਬੜੇ ਪੱਥਰ ਡਿੱਗ ਰਹੇ ਨੇ।
ਹੈਂ, ਅੱਛਾ ਜੀ।
ਹੋਰ ਚਲੋ ਆਪਣੇ ਅੱਗੇ ਨੇ ਡਿੱਗ ਰਹੇ।
ਉਹ ਜੀ ਹੋਰ ਚਲੋ ਚਲੋ, ਬਹੁਤ ਖਤਰੇ ਵਾਲਾ ਰੋਡ ਆ।
ਪਿੱਛੇ ਨੂੰ ਨਾ।
ਕੀ ਚੀਜ਼ ਹੈ
ਮੈਂ ਵੀ ਇਹ ਜਾ ਨਹੀਂ
ਅੱਛਾ
ਆਮ ਮਿਲ ਜੂ ਅੱਗੇ।
ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਰਸਤੇ 'ਤੇ। ਕਾਫੀ ਖਰਾਬ ਰਸਤੇ ਸ਼ੁਰੂ ਹੋ ਗਏ ਕਿਉਂਕਿ ਬਰਫ਼ ਖੁਰੀ ਜਾਂਦੀ ਆ ਤਾਂ ਪਾਣੀ ਆ ਉਹ ਸੜਕ 'ਤੇ ਆਈ ਜਾਂਦਾ ਗਾ, ਉਹਦੇ ਕਾਰਨ ਜ਼ਿਆਦਾ ਖਰਾਬ ਹੋ ਰਿਹਾ। ਲਓ ਜੀ, ਲੈ ਲੈਣ ਤੋਂ ਫੁੱਲ ਨਜ਼ਾਰੇ, ਉਹਦਾ ਕਰਾਂ ਆਪਾਂ ਨਜ਼ਾਰੇ ਲੈਣ ਆਏ ਹੈਗੇ ਉਰੇ ਪਹਾੜਾਂ ਦੇ ਵਿੱਚ। ਹਜ਼ਾਰ ਬਾਰਾਂ ਸੌ ਫੁੱਟ ਦਾ ਉਰੇ ਕੱਢਣਾ ਨਾ ਯਾਰ, ਵਧੀਆ। ਚਲੋ ਠੀਕ ਹੈ, ਓਕੇ, ਮਿਲਦੇ ਹਾਂ ਅਗਲੇ।
ਮੈਂ ਕੋਈ ਕਾਹਲੀ ਨਹੀਂ।
ਉਹਨਾਂ ਨਾਲ ਓਕੇ ਨਾ। ਮਨਾਲੀ ਦਾ ਰਸਤਾ ਬਹੁਤ ਖਰਾਬ ਆ। ਮਨਾਲੀ ਤੱਕ ਦਾ ਰਸਤਾ ਮੈਨੂੰ ਲੱਗਦਾ ਸਾਰੀ ਐਡਵੈਂਚਰ ਰਹਿਣ ਵਾਲਾ। ਪਾਣੀ ਸੜਕਾਂ ਤੇ ਐਵੇਂ ਚੱਲ ਰਿਹਾ ਜਿਵੇਂ ਨਹਿਰਾਂ ਚੱਲਦੀਆਂ ਹੁੰਦੀਆਂ ਨੇ ਨਾ, ਪਾਣੀ ਐਵੇਂ ਚੱਲ ਰਿਹਾ ਸੜਕਾਂ ਤੇ।
ਤੀਆਂ ਲੱਗੀਆਂ ਪਈਆਂ ਨੇ ਤੀਆਂ।
ਬਹੁਤ ਜ਼ਬਰਦਸਤ, ਆਪਾਂ ਨੂੰ ਤਾਂ ਸਵਾਦ ਹੀ ਆ ਰਿਹਾ ਆਫ ਰੋਡਿੰਗ ਦਾ। ਆਏ ਹੋਏ ਹੋਏ, ਹਾਂ ਲੱਗਿਆ ਪਿਆ ਜਮੀ। ਛੇਵਾਂ ਦਿਨ ਅੱਜ ਆਪਣੇ ਟ੍ਰਿਪ ਦਾ। ਛੇਵੇਂ ਦਿਨ ਜਾ ਕੇ ਆਪਾਂ ਨੂੰ ਪਾਣੀ ਤੇ ਬਰਫ਼ ਮਿਲੀ ਆ। ਛੇਵੇਂ ਦਿਨ ਵਧੀਆ ਮਿਲ ਗਿਆ ਆਪਾਂ ਨੂੰ ਐਡਵੈਂਚਰ ਜਾਂ ਰੋਡ। ਸਿਰਫ ਫਰੰਟ ਫਰੰਟ ਦੀ ਵੀਡੀਓ ਪਾ ਸਕਦਾ ਮੈਂ ਬਲੌਗ 'ਚ, ਇਹ ਜਿਹੜੀਆਂ ਆਲਾ ਦੁਆਲਾ ਘੁਮਾਉਂਦੇ ਆਪਾਂ, ਇਹ ਨਹੀਂ ਪਾ ਸਕਦੇ ਨਾ, ਇਹ ਵਧੀਆ ਨਹੀਂ ਲੱਗਦੀਆਂ ਹੈਗੀਆਂ, ਕਿਉਂਕਿ ਆਪਾਂ ਨੇ ਜਿੱਥੋਂ ਸਫ਼ਰ ਸਟਾਰਟ ਕਰਨਾ ਉਹ ਰੋਡ ਦਾ ਸਫ਼ਰ ਆ ਬਸ ਓਨਲੀ।
ਹਾਂ ਹਾਂ,
ਆਲਾ ਦੁਆਲਾ ਨਹੀਂ ਦਿਖਾ ਸਕਦੇ। ਜੇ ਖੜਾਂਗੇ ਆਪਾਂ ਆਲਾ ਦੁਆਲਾ ਤਾਂ ਦਿਖਾ ਸਕਦੇ ਹਾਂ ਜੇ ਖੜਾਂਗੇ, ਨਹੀਂ ਤਾਂ ਆਪਾਂ ਨੂੰ ਇਹੀ ਦਿਖਾਉਣਾ ਪਊਗਾ। ਓਏ ਹੋਏ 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 ਹੋਏ, ਕਰ ਵੀ ਨਾ ਜਾਈਏ ਓਏ, ਇਹ ਬੁਲਟ ਕਰਮ ਵਾਲਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ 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 ਰਾਮ, ਵਾਹਿਗੁਰੂ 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 ਵਾਹਿਗੁਰੂ, ਰਾਮ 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 ਰਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਰਾਮ ਰਾਮ ਰਾਮ।
ਓਕੇ ਓਕੇ ਓਕੇ, ਓਏ ਝੋਟੇ ਆਏ ਨਹੀਂ, ਫੀਡ ਨਹੀਂ ਦੱਬਦੇ ਹੈਗੇ। ਸਾਢੇ ਤਿੰਨ ਸੌ ਸੀਸੀ ਆ, ਝੋਟੇ ਵਾਲਾ ਕੰਮ ਆ, ਝੋਟੇ ਵਾਲਾ ਰਿਸਕ। ਉਹ ਤੇਰੀ, ਇੱਧਰ ਆ ਜਾ ਇੱਧਰ, ਮੈਂ ਤਾਂ ਊਈਂ ਘੁੰਮ ਗਿਆ ਸੀ। ਭੈਣ ਦਾ ਹਰੇਕ ਤਰ੍ਹਾਂ ਦਾ ਟੇਸਟ ਆਉਂਦਾ, ਪੱਥਰ ਦਾ, ਮਿੱਟੀ ਦਾ, ਰੋੜੀ ਦਾ, ਬਜਰੀ ਦਾ, ਸਾਰੇ ਤਰ੍ਹਾਂ ਦਾ ਆਉਂਦਾ। ਤਿਲਕਣ ਬਾਜੀ ਵੀ ਆਉਂਦੀ ਆ, ਸਾਰਾ ਕੁਝ ਆਉਂਦਾ ਰੋਡਾਂ ਤੇ।
ਦੁਖਣ ਲੱਗ ਗਿਆ ਮੇਰਾ ਹੱਥ।
ਚੱਲ ਫਿਰ ਬੰਦ ਕਰ ਦੇ।
ਲੋ ਜੀ, ਬਹੁਤ ਔਖਾ ਰਸਤਾ ਪਾਣੀ ਦੇ ਵਿੱਚ, ਬਹੁਤ ਹੀ ਕੁੱਤੇ ਖਾਣੀ ਹੁੰਦੀ ਹੋਈ ਸਾਡੇ ਨਾਲ। ਮਤਲਬ ਕਿ ਪੂਰਾ ਐਨ ਪੂਰਾ ਸੰਘਰਸ਼ ਹੋ ਰਿਹਾ ਗਾ ਇੱਧਰ ਵੀ, ਠੀਕ ਹੈ ਨਾ। ਉਹ ਆ ਖੜੇ ਨੇ, ਡਰ ਰਹੇ ਨੇ ਹੁਣ। ਆ ਜਾਓ ਤਾਂ ਹੁਣ ਤੁਸੀਂ ਉਹਨੇ ਕਹਿੰਦੇ ਪਹਾੜਾਂ 'ਚ ਜਾਣਾ, ਤੁਸੀਂ ਉਹਨੇ ਕਹਿੰਦੇ ਪਹਾੜਾਂ 'ਚ ਜਾਣਾ, ਆ ਜਾਓ। ਵਾਹ, ਉਰੋਂ ਉਰੋਂ, ਹੈਲੋ, ਇੱਥੋਂ ਆ ਯਾਰ, ਇੱਥੋਂ ਆਏ ਆ। ਇੱਧਰ ਰੱਖੋ ਸੈਂਟਰ ਤੋਂ ਆ, ਸੈਂਟਰ ਜਾ, ਸਿੱਧਾ ਹੋਣ ਦੇ, ਸਿੱਧਾ ਹੋਣ ਦੇ। ਭਜਾ ਲਾ, ਭਜਾ ਲਾ, ਭਜਾ ਲਾ, ਭਜਾ ਲਾ, ਭਜਾ ਲਾ। ਵੈਰੀ ਗੁੱਡ। ਬਸ
ਉਹ ਪੈਰ ਤੋਂ ਡਰ ਟੋਏ ਵਿੱਚ ਦੀ ਆ ਗਿਆ
ਆਹ ਟੋਏ ਵੀ ਦੀ ਆ ਗਏ ਭੈਣ ਚੋਰੋ।
ਖੋਲਣੇ ਆਪਾਂ ਨੇ ਯਾਰ, ਇਹਦਾ ਡਰ ਲੱਗਦਾ ਡੂੰਘਾ ਨਾ ਹੋਵੇ।
ਓ ਯਾਰ ਭਰ ਗਏ।
ਖੋਲਣੇ ਨਹੀਂ ਹੈਗੇ ਹੁਣ।
ਉਹ ਨਹੀਂ, ਮੈਂ ਨਹੀਂ ਡਿੱਗਣ ਦਿੰਦਾ ਸੀ ਯਾਰ, ਭੈਣ ਦਾ ਵੀ ਫਸਾ ਕੇ ਖੜ ਗਏ ਉੱਥੇ। ਚੱਲ ਆ ਜਾਓ, ਆ ਜਾਓ। ਤੁਸੀਂ ਉਹਨੇ ਕਹਿੰਦੇ ਪਹਾੜਾਂ 'ਚ ਜਾਣਾ ਓਏ। ਉਹਦੀ ਬਾਈ ਦੀ ਗੱਲ ਸਹੀ ਆ, ਗੋਡੇ ਗੋਡੇ ਪਾਣੀ। ਆ ਜਾਓ, ਆ ਜਾਓ, ਚਲੋ ਕੋਈ ਗੱਲ ਨਹੀਂ, ਹਜੇ ਹੋਰ ਵੀ ਐਵੇਂ ਦੇ ਰਸਤੇ ਪਏ ਨੇ। ਬਣ ਗਏ, ਬਣ ਗਈ। ਆ ਜਾ, ਆ ਜਾ। ਇਹੋ ਜਿਹੇ ਰਸਤੇ ਇਹ ਬਥੇਰੇ ਪਏ ਨੇ। ਵਧੀਆ ਨਹੀਂ ਆਏ ਮਿੰਟੂ ਹੋਰੀ। ਮਿੰਟੂ ਵਧੀਆ ਨਹੀਂ ਆਇਆ ਬਾਈ ਤੂੰ, ਤੈਨੂੰ ਦਿਖਾਉਣੇ ਆ ਕਿ ਕੀ ਕੁਛ ਚੱਲ ਰਿਹਾ ਉਰੇ ਪਹਾੜਾਂ 'ਚ। ਇੱਥੋਂ ਨਿਕਲੂਗਾ ਮੋਟਰਸਾਈਕਲ, ਦੇਖ ਲਾ।
ਕੋਈ ਨਹੀਂ ਯਾਰ, ਆਈ ਕੋਈ ਭੱਜ ਗਿਆ ਭੈਣ ਯਾਰ।
ਇੱਕ ਵਾਰ 'ਚ ਹੀ ਮੋਟਰਸਾਈਕਲ ਜਾਂ ਗੱਡੀ ਜਾਊਗੀ, ਜੇ ਰੁਕ ਗਈ ਤਾਂ ਆਟ ਲੱਗ ਜੇਗੀ। ਖਤਰੇ ਵਾਲਾ ਰਸਤਾ ਪੂਰਾ ਖਤਰਾ।
ਥੱਲੇ ਲੱਗੂਗੀ ਗੱਡੀ।
ਦੇਖਦਾ ਕੀ ਬਣਦਾ ਗਾ, ਲੈ ਕੇ ਜਾਵਾਂਗੇ ਖਿੱਚ ਕੇ। ਹੌਸਲੇ ਬੁਲੰਦ ਨੇ। ਸਭ ਤੋਂ ਖਤਰਨਾਕ ਆ ਇਹ, ਸਭ ਤੋਂ ਹੁਣ ਤੱਕ ਦਾ ਆਪਣਾ। ਕਰਾਂਗੇ ਇਹਨੂੰ ਵੀ ਕਵਰ।
ਮੈਂ ਉਹਨੂੰ ਕਹਿੰਦਾ ਮੈਂ ਪੱਥਰ ਦੇਖ ਲੈਣਾ ਯਾਰ ਭੈਣ ਤੋਂ
ਨਹੀਂ ਹੁਣ ਇੱਕ ਮਿੰਟ ਉਹ ਆ ਜਾਂਦੇ ਆ।
ਕਹਿੰਦੇ ਨੇ ਪੱਥਰ ਪਤਾ ਕੀ ਆ, ਆ ਸਾਰੀ ਬਰਫ ਜੰਮੀ ਹੋਈ ਦੇਖ ਲੈ। ਆਪ ਤਾਂ ਫੋਰ ਬਾਈ ਫੋਰ ਤੋੜਨਾ ਜੀ।
ਖਤਰਨਾਕ ਰਸਤਾ, ਦੇਖਦੇ ਕੀ ਬਣਦਾ ਗਾ। ਰੁਕਣਾ ਪੈਣਾ ਕਿ ਗੱਡੀ ਨੂੰ ਕਹਿ ਰਹੇ ਨੇ ਵੀ ਜਾਣਾ ਨਹੀਂ, ਫੋਰ ਬਾਈ ਫੋਰ ਹੀ ਗੱਡੀ ਜਾਊਗੀ। ਬਾਕੀ ਦੇਖਦੇ ਕੀ ਬਣਦਾ, ਦਿਖਾਉਣਾ ਤੁਹਾਨੂੰ ਵੀਡੀਓ ਦੇ ਵਿੱਚ, ਦੇਖੀ ਚੱਲਿਓ। ਖਤਰਾ
ਕਿੰਨੇ ਜਣੇ ਦਾ ਹੈਗਾ ਆਪਾਂ?
ਇਹਦਾ ਬਾਈ ਚੈੱਕ ਕਰ ਰਿਹਾ ਹੈਗਾ, ਬਾਈ ਚੈੱਕ ਕਰ ਰਿਹਾ ਵੀ ਟੋਆ ਕਿੰਨਾ ਕਾ, ਵੀ ਟੋਆ ਕਿੰਨਾ ਕਾ ਨਾ ਚੈੱਕ ਕਰ ਰਿਹਾ ਬਾਈ। ਕਾਫੀ ਖਤਰਨਾਕ ਜਿਹਾ ਰਸਤਾ, ਦੇਖਦੇ ਹਾਂ ਭਜਾ ਕੇ ਕੱਢਣਾ ਪਊ ਹਨਾ, ਭਜਾ ਕੇ ਕੱਢਣੀ ਪੈਣੀ ਆ, ਧੱਕਾ ਲਾ ਦਾਂਗੇ, ਭਜਾ ਕੇ ਕੱਢਣੀ ਪੈਣੀ ਆ, ਭਜਾ ਕੇ। ਭਜਾ ਕੇ ਕੱਢਣੀ ਪੈਣੀ ਆ। ਓਕੇ ਓਕੇ, ਸਹੀ ਹੈ ਸਹੀ ਹੈ, ਚਲੋ ਬਾਈ ਸਹੀ ਹੈ, ਨਿਕਲੇਗਾ। ਓਕੇ ਓਕੇ,
ਦੋ ਜਣੇ ਮੋਟਰਸਾਈਕਲਾਂ ਨੂੰ ਧੱਕੇ ਲਾ ਕੇ ਕੱਢਣੇ ਪੈਣਗੇ।
ਚਲੋ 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 ਚਲੋ, ਕੱਢਾਂਗੇ ਜਿਵੇਂ ਮਰਜ਼ੀ ਨਿਕਲੇ। ਚਲੋ ਮੁੰਡਿਓ, ਕੋਈ ਚੱਕਰ ਹੀ ਨਹੀਂ ਹੈਗਾ ਯਾਰ, ਜਦੋਂ ਹੁਣ ਪੰਗਾ ਲੈ ਲਿਆ, ਹੁਣ ਪੰਗਾ ਲੈ ਲਿਆ ਜਦੋਂ। ਆ ਜਾਓ ਬਾਈ, ਚਲੋ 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 ਚਲੋ। ਓਏ ਲਓ ਜੀ, ਆਪਾਂ ਨੇ ਤਾਂ ਕੱਢ ਲਿਆ ਆਪਣਾ ਮੋਟਰਸਾਈਕਲ ਤੇ ਆਪਣੇ ਭਰਾ ਕੱਢ ਰਹੇ ਨੇ, ਦੇਖਦੇ ਆ। ਹੈਲਪ ਵੀ ਕਰਦੇ ਨੇ ਯਾਰ, ਹੈਲਪ ਵੀ ਕਰਦੇ ਨੇ, ਹੈਲਪ ਆਪਣੇ ਪਿੰਡ ਵਾਲੇ ਸਾਰੇ ਹੈਲਪ ਕਰਦੇ ਨੇ, ਕੋਈ ਚੱਕਰ ਨਹੀਂ, ਹੌਸਲੇ ਬੁਲੰਦ ਰੱਖਿਆ ਕਰੋ। ਜਮਾਂ ਹੀ ਹੈਲਪ। ਓਏ ਓਏ ਓ ਬੋਗੀ ਬੋਗੀ ਆ ਕਹਾਂ ਬੋਗੀ, ਕਹਾਂ ਮਿੰਟੂ, ਕਹਾਂ ਮਿੰਟੂ ਵਧੀਆ ਨਹੀਂ ਆਇਆ ਤੂੰ, ਤੂੰ ਤਾਂ ਮਰ ਜਾਂਦਾ ਤੂੰ। ਅੱਗੇ ਹੋ ਜਾ, ਪਿੱਛੇ ਪਰਾਂ ਹੋ ਪੂਰਾ ਖਤਰਨਾਕ ਆਪਣਾ ਨਾ ਸਾਰੇ ਟ੍ਰਿਪ ਦਾ, ਸਾਰੇ ਟ੍ਰਿਪ ਦਾ ਸਭ ਤੋਂ ਖਤਰਨਾਕ ਮੋੜ ਆ ਇਹ। ਤੇ ਜਿੰਨਾ ਤੁਹਾਨੂੰ ਆਇਆ ਉਹਦੇ ਵਿੱਚ ਹੈਰਾਨ ਆ ਮੈਂ, ਰਿਸਕ ਬਹੁਤ ਨੇ ਸਾਰੇ ਕੰਮਾਂ ਦੇ ਰਿਸਕ, ਤੇ ਇੰਨਾ ਇੰਨਾ ਰਸਤਾ ਲੰਘ ਗਈਆਂ। ਦੇਖੋ ਤਾਂ ਕਿਵੇਂ ਜਾਂਦੇ ਨੇ ਬੁਲਟ ਚੜਾ ਰਹੇ। Very good very good. ਹਾਂ ਹਾਂ, ਘੁਮਾ ਕੇ ਲਿਆ, ਘੁਮਾ ਕੇ ਲਿਆ। ਓਕੇ ਓਕੇ ਓਕੇ, ਹੈਲਪ ਕਰੋ ਯਾਰ, ਸਾਰਿਆਂ ਦੀ ਹੈਲਪ ਕਰੋ, ਸਾਰਿਆਂ ਦੀ ਹੈਲਪ ਕਰੋ। ਓਕੇ ਵੀਰੇ ਓਕੇ। ਬਹੁਤ ਝਾਫੇ ਫਿਰਦਾ ਬੰਦਾ, ਦੇਖੋ ਤੁਸੀਂ, ਇਹ ਝਾਫਾ ਮਾਰਦੇ ਨੇ, ਝਾਫਾ ਮਾਰ ਰਹੇ ਨੇ ਝਾਫਾ। ਦੇਖ ਕੇ ਬੋਲ ਕੇ ਬੋਲ ਕੇ ਆਰਾਮ ਨਾਲ। ਚਲੋ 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 ਚਲੋ। ਓਕੇ ਜੀ ਓਕੇ।
ਚਲੋ ਜੀ ਚਲੋ, ਧੱਕਾ ਹੀ ਹੈ ਜੀ। ਬਹੁਤ ਵਧੀਆ ਹੈਲਪ। ਪਰਾਂ ਹੋ ਜਾ, ਪਰਾਂ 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 ਪਰਾਂ। ਵੈਰੀ ਗੁੱਡ। ਆ ਜਾ ਆ ਜਾ, ਤੈਨੂੰ ਵੀ ਕਢਾ ਦਾਂਗੇ ਹੁਣ ਤਾਂ। ਲੱਗਦੇ ਹੱਥ ਲੱਗਦੇ ਹੱਥ ਕਈ ਕੱਢਣੇ ਨੇ ਜਿੱਦਾਂ। ਉਹ ਦੇਖ ਕੇ ਦੇਖ ਕੇ ਦੇਖ ਕੇ, ਹੈਂਡਲ ਨਾ ਫੜ, ਹੈਂਡਲ ਨਾ ਫੜ, ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ। ਹੈਂਡਲ ਨਾ ਫੜ, ਹੈਂਡਲ ਨਾ ਫੜੋ, ਹੈਂਡਲ ਨਾ ਫੜਿਆ ਕਰ।
ਹੈਂਡਲ ਦੇ ਸਾਲਾ ਹੱਥ ਪਿੱਛੇ ਪੈ ਗਿਆ। ਉਹ ਜਮੀ ਜਾਮ।
ਓਕੇ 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 ਓਕੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਜਾਏਗਾ ਆ ਜਾਏਗਾ ਆ ਜਾਏਗਾ। ਆਰਾਮ ਸੇ ਆਰਾਮ ਸੇ ਭਾਈ। ਓਏ ਮੰਟੋਰਾ ਵਾ, ਦੇਖ ਕੇ ਪਰਾਂ ਤਾਂ ਹੋ ਜਾਓ। ਕੱਢ ਲਓ ਨਾ, ਕੱਢ ਲਓ ਕੱਢ ਲਓ ਕੱਢ ਲਓ। ਓਕੇ, ਵੈਰੀ ਗੁੱਡ। ਹੋਰ ਹੈਗਾ ਕੋਈ? ਓਕੇ, ਆ ਜਾਓ ਬਾਈ। ਓਕੇ, ਚਲੋ, ਬਹੁਤ ਵਧੀਆ ਬਾਈ, ਬਹੁਤ ਵਧੀਆ। ਮਵੀ ਵਾਲਿਓ ਸੇਵਾ ਕਰੀ ਗਿਆ ਸਾਰੇ ਬਾਈ, ਕੱਢ ਲਏ ਆਪਾਂ ਨੇ।
ਬੂਟ ਦੇ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਯਾਰ, ਹੈਲਪ ਕਰਨੀ ਚਾਹੀਦੀ ਹੈ। ਰਸਤਾ ਬਹੁਤ ਜ਼ਿਆਦਾ ਡੇਂਜਰ ਹੈਗਾ ਤੇ ਮਨਾਲੀ ਜਾ ਰਹੇ ਹੈਗੇ ਆਪਾਂ। ਕਾਜਾ ਤੋਂ ਮਨਾਲੀ ਵਾਲਾ ਰੋਡ ਸੋਚ ਕੇ ਆਇਓ, ਜਿਹੜਾ ਜਿਗਰਾ ਰੱਖਦਾ ਗਾ ਉਹੀ ਆਇਓ। ਹਾਂ, ਮੰਨ ਕੇ ਨਾ ਜਿਹੜਾ ਜਿਗਰਾ ਰੱਖਦਾ ਉਹੀ ਆਇਓ ਮਨਾਲੀ ਤੋਂ, ਕਾਜਾ ਤੋਂ ਮਨਾਲੀ।
ਮਿੰਟੂ ਬਚ ਗਿਆ ਓਏ,
ਬਚ ਗਿਆ ਮਿੰਟੂ, ਬਚ ਗਿਆ ਕਾਲਾ ਮਿੰਟੂ। ਸਾਰੇ ਬੰਦੇ ਆਪਣੇ ਸੇਫ ਨੇ ਹੁਣ, ਨਹੀਂ ਅੱਜ ਉਰੇ ਪਤਾ ਨਹੀਂ ਕੀ ਹੋਣਾ ਸੀ। ਓਕੇ ਬਾਈ, ਚਲੋ ਓਕੇ।
ਗਾੜੀ ਆ ਰਿਹਾ ਗਾੜੀ।
ਹਟ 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 ਚੱਲ। ਆ ਦੇਖ ਪਹਾੜੀ, ਕਿਆ ਕੋਈ ਪਹਾੜੀ ਉਰੇ। ਲਓ ਜੀ ਲਓ, ਲੰਘ ਜਾਓ ਲੰਘ ਜਾਓ ਲੰਘ ਜਾਓ ਲੰਘ ਜਾਓ ਲੰਘ ਜਾਓ।
ਚੱਲ ਨੀ ਮੇਰੀ ਬੱਕਰੀ ਏ ਕੱਲ ਵਾਲੀ ਥਾਂ।
ਚਲੋ ਜੀ ਚਲੋ, ਲੰਘੋ ਲੰਘੋ ਲੰਘੋ। ਨਸਲਾ ਤੇਰੇ ਆ ਕਿਹੜੀ ਨਸਲਾ ਕਰ ਲੈਣਾ।
ਓਏ ਨਾ ਨਾ।
ਅਜੇ ਹਟੇ ਨਹੀਂ ਰਸਤੇ ਖਰਾਬ ਆਉਣੋਂ, ਖਰਾਬ ਰਸਤੇ ਲਗਾਤਾਰ ਹੀ ਚੱਲ ਰਹੇ ਨੇ। ਗੋਡੇ ਗੋਡੇ ਪਾਣੀ ਆ, ਰੱਬ ਰਾਖਾ ਹੀ ਆ। ਹਾਂ, ਰੱਬ ਰਾਖਾ। ਦੇਖੋ ਕਿਵੇਂ ਨਿਕਲਦੇ ਨੇ ਬੁਲਟ, ਰਿਸਕ ਆ ਪੂਰਾ। ਖੇਡਦੇ ਜਾਂਦੇ ਨੇ, ਖੇਡਦੇ ਖੇਡਦੇ ਜਾਂਦੇ ਨੇ, ਖੇਡਦੇ ਖੇਡਦੇ। ਦੇਖੋ। ਓਕੇ ਹਾਂਜੀ, ਕਾਫੀ ਖਰਾਬ ਰਸਤਾ ਕੱਢਣ ਤੋਂ ਬਾਅਦ ਕੌਸਕਰ ਤੱਕ ਆਪਾਂ ਵਧੀਆ ਰੋਡ ਚੜ੍ਹ ਗਏ ਕੌਸਕਰ ਤੋਂ। ਤੇ ਕੌਸਕਰ ਤੱਕ ਬਹੁਤ ਹੀ ਗੰਦਾ ਰਸਤਾ ਸੀ, ਫੁੱਟ ਫੁੱਟ ਦੋ ਦੋ ਫੁੱਟ ਪਾਣੀ ਸੜਕ ਤੇ ਖੜਾ ਸੀ। ਆਪਾਂ ਤੁਹਾਨੂੰ ਦਿਖਾਇਆ ਆਪਣੀ ਵੀਡੀਓ ਦੇ ਵਿੱਚ, ਕਈ ਥਾਵਾਂ ਤੋਂ ਤਾਂ ਬਚ ਕੇ ਆਏ ਆਂਗੇ ਤੇ ਪਰ ਬੁਲਟ ਤਕੜੇ ਨੇ, ਦੱਬੀ ਚੱਲਦੇ ਆਂਗੇ, ਨਿਕਲ ਜਾਂਦੇ ਨੇ। ਤੇ ਉਸ ਤੋਂ ਬਾਅਦ ਆਪਾਂ ਹੁਣ ਸ਼ੀਸ਼ੂ ਦੇ ਨਜ਼ਦੀਕ ਆ। ਆਪਣੀ ਇੱਥੇ ਪਲੈਨਿੰਗ ਇਹ ਹੋ ਰਹੀ ਆ ਕਿ ਵੀ ਜੇ ਤਾਂ ਆਪਾਂ ਨੇ ਰਫਤਾਂਗ ਜਾਣਾਗਾ ਜਾਂ ਫਿਰ ਮਨਾਲੀ ਜਾਣਾ ਗਾ। ਇੱਥੋਂ ਹੁਣ ਡਿਸੀਜਨ ਲੈਣਗੇ ਭਰਾ ਆਪਣੇ। ਬਾਕੀ ਦਿਖਾਉਂਦੇ ਆਂਗੇ ਬਲੌਗ ਦੇ ਵਿੱਚ ਕੀ ਕੁਛ ਹੋਰ ਦਿਖਾਵਾਂਗੇ, ਕੀ ਕੁਛ ਮਿਲਦਾ ਗਾ ਅੱਗੇ। ਤੇ ਆ ਜਾਓ ਫਿਰ ਚੱਲਦੇ ਆਂਗੇ ਅਗਲੇ ਸਫ਼ਰ ਤੇ। ਬਾਬੇ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਰਿਹਾ ਆਪਣਾ Spiti valley ਦਾ ਇਹ ਟੂਰ। ਤੇ ਹੁਣ ਘਰ ਨੂੰ ਵਾਪਸੀ ਆ ਗਈ, ਇੱਕ ਦੋ ਲੋਕੇਸ਼ਨ ਹੀ ਆਪਣੀ ਰਹਿ ਗਈ, ਬਸ ਇੱਕ ਦੋ ਲੋਕੇਸ਼ਨ ਰਹਿ ਗਈ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਘਰ ਨੂੰ ਵਾਪਸ। ਤੇ ਯਾਰ ਦੋਸਤ ਆਪਣੇ ਵਧੀਆ ਰਿਹਾ ਟੀਮ ਵਰਕ, ਵਧੀਆ ਨਿੱਕੀ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਬਹੁਤ ਹੀ ਵਧੀਆ ਟੀਮ ਵਰਕ ਲੈ ਕੇ ਚੱਲੇ ਨੇ ਸਾਰੇ ਭਰਾ, ਵਧੀਆ ਹੋਇਆ। ਤੇ ਆਜੋ ਫਿਰ ਅਗਲਾ ਸਫ਼ਰ ਵੀ ਦਿਖਾਉਂਦੇ ਆਂਗੇ ਤੇ ਦਿਖਾਉਂਦੇ ਆ ਤੁਹਾਨੂੰ ਘੈਂਟ ਘੈਂਟ ਵੀਡੀਓਆਂ। ਓਕੇ, ਆਜੋ ਵੀਰੋ। ਹਾਂਜੀ, ਆਪਾਂ ਮਨਾਲੀ ਨੂੰ ਹੋ ਗਏ ਹੁਣ ਸ਼ੀਸ਼ੂ ਟਨਲ ਤੋਂ, ਤੇ ਅਟਲ ਟਨਲ ਸ਼ੀਸ਼ੂ, ਇੱਥੋਂ ਆਪਾਂ ਹੁਣ ਮਨਾਲੀ ਨੂੰ ਜਾਵਾਂਗੇ। ਅਠੱਤੀ ਚਾਲੀ ਕਿਲੋਮੀਟਰ ਦੀ ਦੂਰੀ ਤੇ ਮਨਾਲੀ ਆਗਾ। ਆ ਜਾਓ ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ।
ਚਾਲੀ ਸਪੀਡ ਸਪੀਡ ਚਾਲੀ ਰੱਖੀ।
ਅਟਲ ਟਨਲ ਆ ਇਹ, ਸ਼ੀਸ਼ੂ ਆ ਇਹ। ਇੱਥੋਂ ਚਾਲੀ ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਮਨਾਲੀ, ਅਠੱਤੀ ਕਿਲੋਮੀਟਰ ਹੋਣਾ, ਤੇਤੀ ਕਿਲੋਮੀਟਰ, ਤੇਤੀ ਕਿਲੋਮੀਟਰ ਦੀ ਦੂਰੀ ਤੇ ਮਨਾਲੀ ਰਹਿ ਗਿਆ। ਆਪਾਂ ਮਨਾਲੀ
ਜਿਹੜੇ ਹਿਸਾਬ ਨਾਲ ਮੌਸਮ ਹੈ ਜੀ, ਮੈਨੂੰ ਐਂ ਲੱਗਦਾ ਸਵੇਰ ਨੂੰ ਪੂਰੇ ਆਪਣੀ ਸਨੋਫਾਲ ਹੋ ਸਕਦੀ ਹੈ।
ਉਹ ਤਾਂ ਬਰਫ਼
ਹਾਂ, ਬਰਫ਼ ਬਹੁਤ ਪਈ ਹੈ ਸਵੇਰੇ ਸਨੋਫਾਲ।
ਹਾਂਜੀ, ਇੱਕ ਆਪਾਂ ਰਾਤ ਰੁਕੇ ਸੀ, ਅੱਜ ਸੱਤਵਾਂ ਦਿਨ ਆਪਣੇ ਟ੍ਰਿਪ ਦਾ। ਰਾਤ ਸੁਗੇ ਸੋਲਾਂਗ ਵੈਲੀ ਰੁਕੇ ਸੀ ਰਾਤ ਆਪਾਂ ਹੋਟਲ ਦੇ ਵਿੱਚ, ਤੇ ਅੱਜ ਸੱਤਵਾਂ ਦਿਨ ਆ ਗਿਆ। ਤੇ ਇੱਥੋਂ ਆਪਾਂ ਹੁਣ ਦੇਖਦੇ ਹਾਂ, ਥੋੜ੍ਹਾ ਕਨਫਿਊਜ਼ ਹੋ ਗਿਆ ਵੀ ਰਫਤਾਂਗ ਸੋਚਿਆ ਵੀ ਰਫਤਾਂਗ ਜਾਵਾਂਗੇ, ਪਰ ਪੰਗਾ ਇੱਕ ਪੈ ਗਿਆ ਕਿ ਗੱਡੀ ਵਾਲਾ ਕਹਿੰਦਾ ਗਾ ਵੀ ਪੈਂਹਠ ਸੌ ਰੁਪਏ 'ਚ ਗੱਡੀ ਹੋਊਗੀ ਤੇ ਬੰਦੇ ਸੱਤ ਚਾਹੀਦੇ ਨੇ, ਸੱਤ ਹੀ ਬੰਦੇ ਅਲਾਊਡ ਨੇ ਗੱਡੀ ਦੇ ਵਿੱਚ। ਤੇ ਹੁਣ ਆਪਣਾ ਸੈੱਟ ਨਹੀਂ ਆ ਰਿਹਾ ਕੰਮ, ਆਪਾਂ ਅੱਠ ਬੰਦੇ ਹਾਂ, ਅਸੀਂ ਇੱਕ ਬੰਦੇ ਦੀ ਬਲੀ ਨਹੀਂ ਲੈ ਸਕਦੇ, ਐਵੇਂ ਲੜਾਈ ਪੈ ਜਾਣੀ ਆ ਫਿਰ ਐਂ ਤਾਂ। ਤੇ ਹੁਣ ਉਸ ਤੋਂ ਬਾਅਦ ਦੇਖਦੇ ਆਂਗੇ ਕੀ ਬਣਦਾ ਗਾ, ਨਹੀਂ ਫਿਰ ਮਨੀਕਰਨ ਸਾਹਿਬ ਚੱਲਾਂਗੇ, ਨਹੀਂ ਫਿਰ ਰਫਤਾਂਗ ਚੱਲਦੇ ਆਂਗੇ। ਦਿਖਾਉਂਦੇ ਹਾਂ, ਦੱਸਦੇ ਹਾਂ ਕੀ ਬਣੂਗਾ। ਹੁਣ ਐਵੇਂ ਪੰਗਾ ਪੈ ਜਾਂਦਾ। ਹੁਣ ਰੈਡੀ ਅਸੀਂ ਰਫਤਾਂਗ ਲਈ ਆ ਤੇ ਜਾਣਾ ਸਾਨੂੰ ਮਨੀਕਰਨ ਪੈ ਰਿਹਾ ਸ਼ਾਇਦ। ਦੇਖਦੇ ਹਾਂ ਚਲੋ ਕੀ ਬਣਦਾ। ਬੁਲਟ ਜਾਣ ਨਹੀਂ ਦਿੰਦੇ ਆਪਣੇ ਲਵੇ, ਵੈਸੇ ਤਾਂ ਅਸੀਂ ਜਿੱਥੇ ਮਰਜ਼ੀ ਲੈ ਜਾਈਏ ਬੁਲਟ ਤਾਂ, ਪਰ ਜਾਣ ਨਹੀਂ ਦਿੰਦੇ ਬੁਲਟਾਂ ਨੂੰ, ਕਹਿੰਦੇ ਅਸੀਂ ਅਲਾਊਡ ਹੀ ਨਹੀਂ ਹੈਗਾ ਬੁਲਟ ਉੱਪਰ ਆਪਣਾ ਬਾਈਕ, ਤੇ ਪਰਮਿਟ ਜ਼ਰੂਰੀ ਹੈਗਾ ਇੱਥੇ। ਪੈਂਹਠ ਸੌ ਰੁਪਏ 'ਚ ਆਪਾਂ ਜਿਪਸੀ ਕੀਤੀ ਸੀ, ਉਹ ਕਹਿੰਦਾ ਸੱਤ ਬੰਦੇ ਲੈ ਕੇ ਜਾਊਂਗਾ, ਅਸੀਂ ਅੱਠ ਆਂਗੇ। ਦੇਖਦੇ ਹਾਂ ਚਲੋ ਕੀ ਬਣਦਾ ਗਾ ਤੇ ਕਿੱਧਰ ਦੀ ਰੱਖੀ ਹੈਗੀ ਆਪਣੀ, ਕਿੱਧਰ ਜਾਣਾ ਆਪਾਂ ਨੇ।
ਓਕੇ, ਆਜੋ ਫਿਰ ਦੇਖਦੇ ਹਾਂ ਕੀ ਬਣਦਾ। ਦੇਖਦੇ ਹਾਂ ਬਾਈ, ਡਰਾਈਵਰ ਵੀ ਆ ਗਿਆ ਗੱਡੀ ਦਾ, ਕਹਿੰਦਾ ਪੱਠਾ ਬਿਠਾ ਦੋਗੇ ਮੇਰੀ ਗੱਡੀ ਦਾ, ਵਜਨ ਜ਼ਿਆਦਾ ਹੋ ਜਾਊਗਾ ਕਹਿੰਦਾ ਤੁਹਾਡੇ 'ਚ, ਮੰਨਦਾ ਨਹੀਂਗਾ। ਧੱਕਾ ਵੀ ਲਾ ਦਾਂਗੇ ਤੇ ਇਸ ਤਾਂ ਗੱਡੀ ਦਾ, ਕਿਹੜਾ ਗੋਰੇ ਆ। ਹਾਂ, ਧੱਕੇ ਲਾ ਲਾ ਕੱਢਾਂਗੇ ਇਸ ਦਾ। ਹੌਲੇ ਬੰਦੇ ਆ, ਉੱਥੇ ਹੀ ਵਗ ਜੂ ਗੱਲ ਯਾਰ। ਆਪਾਂ ਸ- ਉਹੀ ਪੈਂਹਠ ਪੈਂਹਠ ਵਾਲੇ ਆ, ਸੱਤਰ ਸੱਤਰ ਵਾਲੇ, ਉਹ ਕਮੰਟਲ ਕਮੰਟਲ ਦੇ ਹੁੰਦੇ ਨੇ ਛੇ। ਯਾਰ ਸੱਤਰ ਸੱਤਰ ਕੇ ਪੈ ਜਾਣਾ ਸਾਡੇ ਚ ਸਾਰਿਆਂ ਚ। ਨਹੀਂ ਬਣਿਆ ਜੀ ਆਪਣਾ, ਮੇਰੇ ਹਿਸਾਬ ਨਾਲ ਗੱਡੀ ਕੈਂਸਲ ਤੇ ਮਨੀਕਰਨ ਦਾ ਬਣੂਗਾ ਆਪਣਾ ਟੂਰ। ਮਨੀਕਰਨ ਟੇਕ ਦਿਆਂਗੇ ਬਾਬਾ ਜੀ ਦੇ ਹੁੰਦੇ ਨਮਸਤਕ ਮੱਥਾ ਟੇਕਦੇ। ਤੇ ਬੜੀ ਤਰਲੇ ਮਿੰਨਤਾਂ ਕਰੀਆਂ ਯਾਰ, ਲੈ ਜਾ ਲੈ ਜਾ, ਕਹਿੰਦਾ ਅਲਾਊਡ ਹੀ ਨਹੀਂਗਾ, ਮੇਰਾ ਮੋਟਾ ਚਲਾਨ ਹੋ ਜਾਊਗਾ। ਕਾਫੀ ਕਾਰਨ ਦੱਸੇ ਗੱਡੀ ਵਾਲੇ ਨੇ ਤੇ ਨਹੀਂ ਬਣਨਾ ਜੀ। ਆਜੋ ਚੱਲਦੇ ਆਂਗੇ, ਖੀਰ ਗੰਗਾ ਟਰੈਕ ਕਰ ਦਿਆਂਗੇ ਆਪਣਾ, ਉਸ ਤੋਂ ਬਾਅਦ ਵਾਪਸੀ ਕਰਾਂਗੇ ਘਰ ਨੂੰ। ਸਮਾਨ ਚੱਕਦੇ ਹਾਂ ਤੇ ਉੱਥੇ ਬੋਲਟਾਂ ਤੇ ਬੰਨ੍ਹਦੇ ਹਾਂ। ਓਕੇ, ਠੀਕ ਆ ਵੀਰੇ, ਵਧੀਆ ਬੰਦਾ ਯਾਰ ਤੂੰ। ਠੀਕ ਹੈ, ਓਕੇ ਸਰ,
ਨੌ ਬੰਦੇ ਵੜਾਂਗੇ।
ਚੱਕ ਲਓ ਸਮਾਨ, ਕੋਈ ਗੱਲ ਨਹੀਂ, ਪਾਲਾ ਲੱਗੂਗਾ ਅੱਗੇ ਵੀ, ਠੰਡਾ ਪਹਾੜਾਂ 'ਚ।
ਕੋਈ ਇੰਨਾ ਦੂਰ ਲੱਗੂਗਾ।
ਹਾਂ, ਓਕੇ, ਚੱਕ ਲਓ। ਨਹੀਂ ਬਣਦਾ ਯਾਰ, ਨਹੀਂ ਬਣਦਾ। ਰਫਤਾਂਗ ਅਗਲੀ ਵਾਰ ਲਾਵਾਂਗੇ ਰੱਬ ਸੋ ਕਰਕੇ, ਬੰਦੇ ਜਾਂ ਤਾਂ ਦਸੇ ਲੈ ਕੇ ਆਵਾਂਗੇ ਜਾਂ
ਬੰਦੇ ਪਹਿਲੇ ਘੱਟ ਲਿਆਓ।
ਆ ਬੰਦੇ ਘੱਟ। ਚਲੋ ਬਾਈ,
ਆ ਵੇ ਘੰਟੇ ਲੱਗਣ ਨੂੰ ਨਾਲ ਦੁਬਾਰਾ ਪੜੰਗ ਨਹੀਂ ਕੋਈ ਛੇਤੀ ਕਰਦਾ। ਜਿਹੜੀ ਜਿਹੜੀ ਲੋਕੇਸ਼ਨ ਦੇਖ ਲਈ ਮੈਂ ਨਾ, ਜਿਹੜੀ ਲੋਕੇਸ਼ਨ ਦੇਖ ਲਈ ਬੰਦਾ ਦੁਬਾਰਾ ਛੇਤੀ ਆਉਂਦਾ ਨਹੀਂ।
ਜਿਹੜੇ ਹਿਸਾਬ ਨਾਲ ਕੱਲ ਤੁਹਾਡੇ ਨਾਲ ਕੁੱਤੇ ਖਾਣੀ ਹੋਈ ਆ। ਆ ਨਾ ਨਾ, ਰਿਪੀਟ ਕਰਾਂਗੇ, ਤਿੰਨ ਤਿੰਨ ਚਾਰ ਚਾਰ ਵਾਰ ਰਿਪੀਟ ਕਰਾਂਗੇ ਹਰੇਕ ਲੋਕੇਸ਼ਨ।
ਅੱਜ ਮੈਂ ਉਹਨੇ ਪੰਦਰਾਂ ਵਾਰ ਕਰ ਰੱਖੀ ਦੀ।
ਹਾਂ, ਐਵੇਂ ਕਰਿਆ ਕਰਾਂਗੇ ਆਪਾਂ।
ਉਹ ਇੱਕ ਆਪਣੇ ਨਾਲ ਨਹੀਂ ਇਹਦੇ।
ਚਲੋ ਜੀ ਚਲੋ, ਬੁੱਕਾ ਸਾਰਾ ਕੁਛ, ਗੱਡੀਆਂ ਬੁੱਕ ਨੇ, ਸੋਮੋ ਵੀ ਨਹੀਂ ਮਿਲੀ। ਚਲੋ ਮਨੀਕਾ ਟਰੈਕ ਕਰ ਦਿਆਂਗੇ ਯਾਰ, ਖੀਰ ਗੰਗਾ ਟਰੈਕ ਕਰਦੇ ਹਾਂ। ਓਕੇ, ਬਰਫ ਬਥੇਰੀ ਦੇਖ ਲਈ।